ਪਠਾਨਕੋਟ ਦੀ ਲੀਚੀ ਦੁਨੀਆ 'ਚ ਸਭ ਤੋਂ ਵੱਧ ਮਿੱਠੀ ਮੰਨੀ ਗਈ ਹੈ। ਜੇ ਲੀਚੀ ਨੂੰ ਪੈਕ ਕਰਕੇ ਮਾਰਕਫੈਡ ਵਰਗੀ ਕੰਪਨੀ ਨੂੰ ਨੋਡਲ ਏਜੰਸੀ ਬਣਾ ਕੇ ਬਾਹਰਲੇ ਮੁਲਕਾਂ 'ਚ ਭੇਜ ਦਈਏ, ਕੰਟੇਨਰ ਨਹੀਂ ਆਪਾਂ ਤੋਂ ਭਰੇ ਜਾਣੇ, ਕੰਟੇਨਰ।
Punjab ਤੋਂ ਖੇਤੀਬਾੜੀ ਨਾਲ ਸੰਬੰਧਿਤ ਨਿਰਯਾਤ ਸੰਭਾਵਨਾਵਾਂ ਨੂੰ ਵਧਾਉਣ ਤੇ ਕੌਮਾਂਤਰੀ ਸਹਿਯੋਗ ਨੂੰ ਉਤਸ਼ਾਹਿਤ ਕਰਨ ਲਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਸਰਕਾਰ ਲਗਾਤਾਰ ਯਤਨਸ਼ੀਲ ਹੈ। ਇਸ ਦਿਸ਼ਾ 'ਚ ਵੱਡਾ ਉਪਰਾਲਾ ਕਰਦਿਆਂ ਸੂਬੇ ਤੋਂ ਲੀਚੀ ਐਕਸਪੋਰਟ ਕਰਨ ਦੀ ਕੀਤੀ ਗਈ ਪਹਿਲਕਦਮੀ ਇੱਕ ਨਿਵੇਕਲੀ ਉਦਾਹਰਣ ਹੈ। ਇਸ ਉਪਰਾਲੇ ਨਾਲ ਰਾਜ ਦੇ ਉਤਪਾਦਾਂ ਨੂੰ ਦੁਨੀਆ ਭਰ ਦੇ ਨਵੇਂ ਬਾਜ਼ਾਰਾਂ ਵਿੱਚ ਹੋਰ ਪ੍ਰਫੁੱਲਿਤ ਕੀਤਾ ਜਾ ਸਕੇਗਾ, ਜਿਵੇਂ ਕਿ ਸੂਬੇ ਦੇ ਨੀਮ ਪਹਾੜੀ ਜ਼ਿਲ੍ਹਿਆਂ ਪਠਾਨਕੋਟ, ਗੁਰਦਾਸਪੁਰ ਤੇ ਹੁਸ਼ਿਆਰਪੁਰ ਤੋਂ ਐਕਸਪੋਰਟ ਕੀਤੀ ਗਈ ਲੀਚੀ ਇਸ ਖੇਤਰ ਦੇ ਅਨੁਕੂਲ ਮਾਹੌਲ ਕਰਕੇ ਆਪਣੇ ਗੂੜ੍ਹੇ ਲਾਲ ਰੰਗ ਤੇ ਚੌਖੀ ਮਿਠਾਸ ਕਾਰਨ ਮਸ਼ਹੂਰ ਹੋਣ ਕਰਕੇ ਵਿਦੇਸ਼ 'ਚ ਆਪਣੀ ਪਹਿਚਾਨ ਬਣਾ ਚੁੱਕੀ ਹੈ। ਆਉਣ ਵਾਲੇ ਸਮੇਂ 'ਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਯਤਨ ਸਦਕਾ ਸੰਸਾਰ ਭਰ ਵਿੱਚ Punjab ਦੀ ਲੀਚੀ ਦੀ ਚਰਚਾ ਹੋਵੇਗੀ।
ਬਿਜਲੀ ਦੀਆਂ ਜਿਹੜੀਆਂ ਨੰਗੀਆਂ 440 ਵੋਲਟ ਦੀਆਂ ਜਿਹੜੀਆਂ ਹੈਗੀਆਂ ਉਹ ਤਾਰਾਂ ਅਤੇ ਬਿਜਲੀ ਜਿਹੜੀ ਹੈਗੀ ਆ ਰੈਗੂਲਰ ਚੱਲ ਰਹੀ ਹੈਗੀ ਆ। ਨਿੱਕੇ ਨਿੱਕੇ ਕੰਧ ਦੇ ਵਿੱਚ ਖੱਪੇ ਬਣਾਏ ਹੋਏ ਨੇ, ਜਿਨ੍ਹਾਂ ਤੋਂ ਇਹ ਇੱਕ ਤੋਂ ਦੂਜੇ ਘਰ, ਦੂਜੇ ਤੋਂ ਤੀਜੇ ਘਰ ਜਿਹੜੀ ਸਪਲਾਈ ਇਹਦੀ ਜਾ ਰਹੀ ਹੈਗੀ ਆ।
ਇੱਕ ਬੱਚਾ ਹੈਗਾ ਸਾਡਾ ਛੋਟਾ ਜਿਹਾ, ਉਹ ਚੜ੍ਹਦਾ ਸੀ, ਫਟਾਫਟ ਉਹਨੂੰ ਥੱਲੇ ਲੈ ਜਾਂਦੇ ਵੀ ਕਿਤੇ ਤਾਰਾਂ ਨੂੰ ਹੱਥ ਨਾ ਪਾ ਲਵੇ।
ਡਰ ਨਹੀਂ ਲੱਗਦਾ ਹੁਣ ਤੁਸੀਂ ਤਾਰਾਂ ਦੇ ਕੋਲ ਖੜੋਤੇ? ਸਾਨੂੰ ਦੂਰ ਖੜੋਤੇ ਦਾ ਡਰ ਲੱਗਦਾ ਵੀ ਇਹ
ਡਰ ਤਾਂ ਲੱਗਦਾ ਸਰ ਜੀ, ਕੀ ਕਰੀਏ, ਮਜਬੂਰੀ।
ਬਾਊ ਜੀ, ਡਰ ਤੇ ਹੁਣ ਲੱਗਦਾ ਹੀ ਹੈ, ਕੀ ਕਰੀਏ, ਪਰ ਮਜਬੂਰੀ ਹੈਗੀ ਹੈ। ਹੁਣ ਛੋਟੇ ਛੋਟੇ ਜਵਾਕਾਂ ਨੂੰ ਅਸੀਂ ਚੜ੍ਹਨ ਨਹੀਂ ਦਿੰਦੇ। ਕੋਈ ਸਾਡਾ ਕੋਈ ਮੇਰੇ ਹੁਣ ਦੋਹਤਾ ਆਂਦਾ, ਕੋਈ ਹੋਰ ਕੋਈ ਆਂਦਾ ਰਿਸ਼ਤੇਦਾਰ, ਉਹਨਾਂ ਨੂੰ ਅਸੀਂ ਚੜ੍ਹਨ ਨਹੀਂ ਦਿੰਦੇ ਕੋਠੇ ਤੇ।
ਇੱਕ ਆ ਪੋਲ ਲੱਗਾ ਹੋਇਆ ਤੁਸੀਂ ਦੇਖ ਸਕਦੇ ਹੋਗੇ। ਇਹ ਪੋਲ ਉਹਨਾਂ ਦੀ ਘਰ ਦੇ ਲੈਂਟਰ ਦਾ ਪੋਲ ਨਹੀਂ ਹੈਗਾ, ਇਹ ਪੋਲ ਉਹ ਹੈਗਾ ਜਿਹੜਾ 50 ਸਾਲਾਂ ਤੋਂ ਉੱਤੋਂ ਇਹ ਬਿਜਲੀ ਦਾ ਪੋਲ ਉਹਨਾਂ ਦੇ ਘਰ ਦੇ ਵਿੱਚ ਹੈਗਾ। ਡਰ ਨਹੀਂ ਲੱਗਦਾ ਕਿਉਂਕਿ ਬਿਜਲੀ ਦਾ ਇਹ ਖੱਬਾ ਹੈਗਾ, ਬਰਸਾਤਾਂ ਦਿਨਾਂ ਵਿੱਚ ਕਿਵੇਂ ਲੱਗਦਾ ਹੈ ਕਿ ਇਹਦੇ ਨਾਲ ਕਰੰਟ ਨਹੀਂ ਆਉਂਦਾ?
ਕਰੰਟ ਤਾਂ ਆਇਆ ਨਹੀਂ ਅਜੇ ਤੱਕ, ਤਾਂ ਰੱਬ ਦੀ ਮਿਹਰ ਹੈ ਤੇ ਇਸ ਮਾਰੇ ਰਹਿ ਰਹੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ajit WebTV, ਮੈਂ ਹਾਂ ਬਲਬੀਰ ਸਿੰਘ ਜੋਸਨ। ਅੱਜ ਤੁਹਾਨੂੰ ਇੱਕ ਅਜਿਹਾ ਘਰ ਦਿਖਾਵਾਂਗੇ ਜਿਸ ਦੇ ਵਿੱਚ ਇੱਕ ਆ ਪੋਲ ਲੱਗਾ ਹੋਇਆ ਤੁਸੀਂ ਦੇਖ ਸਕਦੇ ਹੋਗੇ। ਇਹ ਪੋਲ ਉਹਨਾਂ ਦੀ ਘਰ ਦੇ ਲੈਂਟਰ ਦਾ ਪੋਲ ਨਹੀਂ ਹੈਗਾ, ਇਹ ਪੋਲ ਉਹ ਹੈਗਾ ਜਿਹੜਾ 50 ਸਾਲਾਂ ਤੋਂ ਉੱਤੋਂ ਇਹ ਬਿਜਲੀ ਦਾ ਪੋਲ ਉਹਨਾਂ ਦੇ ਘਰ ਦੇ ਵਿੱਚ ਹੈਗਾ। ਇਸ ਪੋਲ ਦੇ ਰਾਹੀਂ ਜਿਹੜੇ ਇਹ 5-7 ਘਰ ਹੈਗੇ ਆ, ਉਹਨਾਂ ਨੂੰ ਜਿਹੜੀ ਹੈਗੀ ਆ ਉਹ ਲਾਈਟ ਚੱਲਦੀ ਹੈਗੀ ਆ। ਇਹ ਘਰ ਜਿਹੜੇ ਹੈਗੇ 50 ਸਾਲਾਂ ਤੋਂ ਬਸਤੀ ਟੈਂਕਾਂ ਵਾਲੇ ਦੇ ਜਿਹੜੇ ਲੋਕ ਨੇ, ਇਹ ਆਪਣੀ ਜ਼ਿੰਦਗੀ ਜਿਹੜੀ ਹੈਗੀ ਆ ਮੌਤ ਦੇ ਸਾਏ ਦੇ ਵਿੱਚ ਜੀ ਰਹੇ ਨੇ। ਸਾਡੇ ਨਾਲ ਮਾਤਾ ਜੀ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹੈਗੇ ਆ ਕਿ ਮਾਮਲਾ ਸਾਰਾ ਕੀ ਹੈ। ਮਾਤਾ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਤੁਹਾਡਾ ਜੀ?
ਮੀਰਾ।
ਮਾਤਾ ਜੀ, ਕਿਵੇਂ ਲੱਗਦਾ ਜਿਹੜਾ ਆਹ ਪੋਲ ਹੈਗਾ ਵਾ, ਇਸ ਪੋਲ ਨੂੰ ਲੱਗੇ ਨੂੰ ਕਿੰਨਾ ਚਿਰ ਹੋ ਗਿਆ?
ਹਾਂ, ਇੰਨੇ ਸਾਲ ਤੁਸੀਂ ਦੱਸ ਰਹੇ ਹੋ, ਇੰਨੇ ਸਾਲ ਹੀ ਹੋ ਗਏ। ਸਾਡੇ ਤੋਂ ਪਹਿਲੇ ਦਾ ਹੀ ਹੈ।
ਤੁਹਾਡੇ ਤੋਂ ਪਹਿਲੇ ਦਾ ਹੈਗਾ?
ਪਹਿਲੇ ਦਾ ਹੀ ਹੈ।
ਤੇ ਇਹ ਕੀ ਗੱਲ ਹੈਗੀ ਆ, ਇਹ ਘਰ ਬਾਅਦ ਚ ਬਣਾਇਆ ਜਾਂ ਇਹ ਪੋਲ ਪਹਿਲਾਂ ਲੱਗਾ ਸੀਗਾ?
ਪਹਿਲੇ ਲੱਗਿਆ ਹੋਇਆ ਸੀ।
ਪਹਿਲੇ ਘਰ ਦੇ ਵਿੱਚ ਲੱਗਾ ਹੋਇਆ ਸੀਗਾ?
ਹਾਂਜੀ।
ਡਰ ਨਹੀਂ ਲੱਗਦਾ ਕਿਉਂਕਿ ਬਿਜਲੀ ਦਾ ਇਹ ਖੰਭਾ ਹੈਗਾ, ਬਰਸਾਤਾਂ ਦਿਨਾਂ ਵਿੱਚ ਕਿਵੇਂ ਲੱਗਦਾ ਹੈ ਕਿ ਇਹਦੇ ਨਾਲ ਕਰੰਟ ਨਹੀਂ ਆਉਂਦਾ?
ਸਾਰੇ ਨੂੰ ਕਰੰਟ ਤਾਂ ਆਇਆ ਨਹੀਂ ਅੱਜ ਤੱਕ, ਤਾਂ ਰੱਬ ਦੀ ਮਿਹਰ ਹੈ ਤੇ ਇਸ ਮਾਰੇ ਰਹਿ ਰਹੇ।
ਰਹਿ ਰਿਹਾ।
ਹਾਂ।
ਮੌਤ ਤੇ ਜ਼ਿੰਦਗੀ ਦੀ ਜਿਹੜੀ ਤੁਸੀਂ ਹੈਗੀ ਆ ਉਹ ਮਤਲਬ ਉਹ ਚ ਫਾਸਲਾ ਥੋੜਾ ਹੀ ਹੈਗਾ, ਪਰ ਤੁਸੀਂ ਡਰ ਡਰ ਕੇ ਜੀ ਰਹੇ ਹੋ।
ਡਰ ਤਾਂ ਲੱਗਦਾ ਹੀ ਹੈ। ਹਾਂ, ਥੋੜੇ ਡਰ ਡਰ ਕੇ ਜੀ ਰਹੇ।
ਬਿਜਲੀ ਵਿਭਾਗ ਨੇ ਕਦੇ ਸੋਚਿਆ ਨਹੀਂ ਵੀ ਇਹ ਖੰਭੇ ਨੂੰ ਬਾਹਰ ਕੱਢੀਏ?
ਆਖਿਆ ਕਿ ਨਾ ਜਿਹੜਾ ਆਂਦੇ ਵੋਟਾਂ ਵਾਲੇ, ਉਹਨਾਂ ਨੂੰ ਆਖਦੇ ਸੀ ਤਾਂ ਉਹ ਕਹਿੰਦੇ ਕੱਢ ਦਾਂਗੇ ਮਾਤਾ ਜੀ, ਕੱਢ ਦਾਂਗੇ।
ਤੁਹਾਡੇ ਹਲਕੇ ਦੇ ਵਿਧਾਇਕ ਨੂੰ ਕਿਹਾ ਨਹੀਂ ਤੁਸੀਂ ਇਹ ਖੰਭੇ ਨੂੰ ਬਾਹਰ ਕੱਢੋ?
ਹਲਕੇ ਵਾਲਾ ਤਾਂ ਕੌਣ, ਪਤਾ ਨਹੀਂ ਕੌਣ ਨਹੀਂ ਕੌਣ ਨਹੀਂ, ਮੈਨੂੰ ਨਹੀਂ ਪਤਾ ਉਹਦਾ।
50 ਸਾਲ ਤੋਂ ਜਿਹੜੇ ਹੈਗੇ ਆ ਇਹ ਲੋਕ ਨੇ, ਬਸਤੀ ਟੈਂਕਾਂ ਵਾਲੀ ਦੇ ਲੋਕ ਨੇ, ਇਹ ਇਹਨਾਂ ਘਰਾਂ ਦੇ ਵਿੱਚ ਰਹਿ ਰਹੇ ਨੇ, ਮੌਤ ਦੇ ਸਾਏ ਦੇ ਵਿੱਚ ਰਹਿ ਰਹੇ ਨੇ, ਕਿਉਂਕਿ ਇਹਨਾਂ ਦੇ ਘਰਾਂ ਦੇ ਵਿੱਚ ਜਿਹੜੇ ਹੈਗੇ ਆ ਉਹ ਬਿਜਲੀ ਦੇ ਖੰਭੇ ਲੱਗੇ ਹੋਏ ਨੇ। ਤੁਹਾਨੂੰ ਤਸਵੀਰਾਂ ਦਿਖਾਉਣੇ ਆ, ਉੱਪਰ ਦੀਆਂ ਵੀ ਦਿਖਾਵਾਂਗੇ, ਕਿਉਂਕਿ ਇਸ ਘਰ ਦੇ ਨਾਲ ਲੱਗਦੇ ਜਿਹੜੇ ਹੈਗੇ ਆ 5-7 ਘਰ ਹੈਗੇ ਆ, ਉਹਨਾਂ ਦੇ ਘਰਾਂ ਦੇ ਵਿੱਚ ਦੀ ਤੁਸੀਂ ਦੇਖ ਸਕਦੇ ਹੋ ਕਿ ਬਿਜਲੀ ਦੀਆਂ ਜਿਹੜੀਆਂ ਨੰਗੀਆਂ 440 ਵੋਲਟ ਦੀਆਂ ਜਿਹੜੀਆਂ ਹੈਗੀਆਂ ਉਹ ਤਾਰਾਂ ਅਤੇ ਬਿਜਲੀ ਜਿਹੜੀ ਹੈਗੀ ਆ ਰੈਗੂਲਰ ਚੱਲ ਰਹੀ ਹੈਗੀ ਆ। ਨਿੱਕੇ ਨਿੱਕੇ ਕੰਧ ਦੇ ਵਿੱਚ ਖੱਪੇ ਬਣਾਏ ਹੋਏ ਨੇ, ਜਿਨ੍ਹਾਂ ਤੋਂ ਇਹ ਇੱਕ ਤੋਂ ਦੂਜੇ ਘਰ, ਦੂਜੇ ਤੋਂ ਤੀਜੇ ਘਰ ਜਿਹੜੀ ਸਪਲਾਈ ਇਹਦੀ ਜਾ ਰਹੀ ਹੈਗੀ ਆ। ਤੁਸੀਂ ਇਹ ਤਸਵੀਰ ਦੇਖ ਰਹੇ ਹੋ ਕਿ ਇਹ ਉਹੀ ਖੰਭਾ ਹੈਗਾ ਜਿਹੜਾ ਥੱਲੇ ਖੰਭਾ ਅਸੀਂ ਘਰ ਦੇ ਦਿਖਾ ਕੇ ਆਏ ਹੈਗੇ ਆ। ਇਸ ਖੰਭੇ ਦੇ ਉੱਤੇ 440 ਵੋਲਟ ਜਿਹੜੀਆਂ ਬਿਜਲੀ ਦੀਆਂ ਤਾਰਾਂ, ਬਿਜਲੀ ਜਿਹੜੀ ਹੈਗੀ ਉਹ ਚੱਲ ਰਹੀ ਹੈਗੀ ਆ, ਜਿਸ ਦੇ ਨਾਲ ਇਹ 4-5 ਘਰ ਜਿਹੜੇ ਹੈਗੇ ਆ ਮੌਤ ਦੇ ਸਾਏ ਦੇ ਵਿੱਚ ਜੀ ਰਹੇ ਨੇ, ਕਿਉਂਕਿ ਇਹਨਾਂ ਦਾ ਇੱਕ ਇੱਕ ਦਿਨ, ਇੱਕ ਇੱਕ ਘੰਟਾ, ਇੱਕ ਇੱਕ ਮਿੰਟ ਜਿਹੜਾ ਹੈਗਾ ਉਹ ਮੌਤ ਦੇ ਸਾਏ ਦੇ ਵਿੱਚ ਇਹ ਜੀ ਰਹੇ ਨੇ, ਕਿਉਂਕਿ ਇਹਨਾਂ ਨੂੰ ਹੋਰ ਕੋਈ ਰਾਹ ਨਹੀਂ ਲੱਭਦਾ ਕਿ ਇਹਨਾਂ ਦੇ ਜਿਹੜੇ ਵਿਭਾਗ ਜਿਹੜੇ 50 ਸਾਲ ਤੋਂ ਇੱਥੇ ਜਿਹੜੇ ਵਿਧਾਇਕ ਬਣ ਰਹੇ ਨੇ, ਸਰਕਾਰਾਂ ਬਣ ਰਹੀਆਂ ਨੇ, ਉਹਨਾਂ ਵੱਲੋਂ ਵੀ ਇਹਨਾਂ ਦਾ ਜਿਹੜਾ ਹੱਲ ਨਹੀਂ ਕੀਤਾ ਗਿਆ। ਇੱਥੋਂ ਤੱਕ ਕਿ ਜਿਹੜਾ ਬਿਜਲੀ ਮਹਿਕਮਾ ਉਹ ਵੀ ਕੁੰਭਕਰਨ ਦੀ ਨੀਂਦ ਸੁੱਤਾ ਪਿਆ ਹੈਗਾ। ਉਹਨਾਂ ਵੱਲੋਂ ਵੀ ਇਹਨਾਂ ਨੂੰ ਜਿਹੜਾ ਘਰਾਂ ਨੂੰ ਇਹ ਖੰਭੇ ਪੱਟ ਕੇ ਤਾਰਾਂ ਬਾਹਰ ਕੱਢਣ ਦਾ ਕੋਈ ਹੀਲਾ ਨਹੀਂ ਕੀਤਾ। ਸਾਡੇ ਨਾਲ ਘਰ ਦੇ ਮਾਲਕ ਮੌਜੂਦ ਨੇ। ਭੈਣ ਜੀ, ਕਿਵੇਂ ਲੱਗਦਾ ਹੈ ਕਿ ਰੋਜ਼ ਜਿਹੜੀ ਜ਼ਿੰਦਗੀ ਹੈਗੀ ਆ ਉਹ ਸਾਏ ਦੇ ਹੇਠ ਜੀ ਰਹੇ ਹੋ?
ਅਸੀਂ ਬਹੁਤ ਡਰ ਡਰ ਕੇ ਲੰਘਦੇ ਹਾਂ ਵੀ ਕੋਈ ਕਰੰਟ ਨਾ ਪੈ ਜਾਵੇ ਸਾਨੂੰ। ਤੇ ਇਸ ਕਰਕੇ ਕੋਈ ਵੀ ਆਉਂਦਾ, ਵੋਟਾਂ ਵਾਲੇ ਆਉਂਦੇ ਆ, ਪਰ ਦੇਖ ਕੇ ਚਲੇ ਜਾਂਦੇ ਆ, ਪਰ ਸੁਣਾਈ ਕੋਈ ਵੀ ਨਹੀਂ ਕਰਦਾ ਸਾਡੀ।
ਲੱਗਦਾ ਨਹੀਂ ਇਹ ਜਿਹੜੀਆਂ ਤਾਰਾਂ ਦੇ ਤੁਸੀਂ ਥੱਲੇ ਦੀ ਰੋਜ਼ ਲੰਘਦੇ ਹੋ, ਪਰਲੇ ਪਾਰ ਜਾਂਦੇ ਹੋ, ਇੱਧਰ ਆਉਂਦੇ ਹੋ, ਤੇ ਕਿਤੇ ਨਾ ਕਿਤੇ ਲੱਗਦਾ ਨਹੀਂ ਡਰ ਮਨ ਦੇ ਵਿੱਚ ਵੀ ਕਿਤੇ ਲੱਗ ਨਾ ਜਾਈਏ ਤਾਰ ਦੇ ਨਾਲ?
ਲੱਗਦਾ ਸਰ, ਬਹੁਤ ਜ਼ਿਆਦਾ ਲੱਗਦਾ ਡਰ।
ਫਿਰ ਕਿਵੇਂ ਜਿਵੇਂ ਬੱਚੇ ਹੈਗੇ ਆ, ਬੱਚਿਆਂ ਨੂੰ ਕਿਵੇਂ ਰੱਖਦੇ ਹੋ?
ਥੱਲੇ ਲੰਘਾਈ ਦੀ ਉਹਨੂੰ ਕਰ ਕਰਕੇ, ਨੀਵੇਂ ਹੋ ਕੇ ਫਿਰ ਲੰਘਾਉਂਦੇ ਉਹਨੂੰ ਬੱਚਿਆਂ ਨੂੰ ਵੀ।
ਤੇ ਰੋਜ਼ ਦੇ ਜ਼ਿੰਦਗੀ ਦੇ ਤੁਸੀਂ ਕੰਮ ਕਰਦੇ ਹੋ, ਤੁਹਾਡੀ ਰਸੋਈ ਇੱਧਰ ਹੀ ਹੈਗੀ ਹੈ, ਕਮਰਾ ਇੱਧਰ ਹੈਗਾ, ਬੈੱਡਰੂਮ ਇੱਧਰ ਹੈਗਾ, ਫਿਰ ਕਿਵੇਂ ਲੱਗਦਾ ਹੈ ਕਿ ਜਿਹੜਾ ਆਪਦੇ ਪਰਿਵਾਰ ਦੀ ਰੋਟੀ ਪਾਣੀ ਕਰਨਾ, ਬਾਥਰੂਮ ਜਾਣਾ, ਕਿਵੇਂ ਲੱਗਦਾ?
ਨੀਵੇਂ ਹੋ ਕੇ ਲੰਘਦੇ ਸੀ ਵੀ ਤਾਂ ਕਰਕੇ।
ਨੀਵੇਂ ਹੋ ਕੇ ਲੰਘਦੇ ਹੋ?
ਹਾਂਜੀ।
ਰੋਜ਼ ਹੀ ਜੇ ਆਪਾਂ ਗੱਲ ਕਰਦੇ ਹੈਗੇ ਆ, ਨੰਗੀਆਂ ਤਾਰਾਂ ਤੁਸੀਂ ਜਿਹੜੀਆਂ ਦੇ ਨਾਲ ਲੰਘਦੇ ਹੋਗੇ ਹੋ, ਬੱਚਿਆਂ ਨੂੰ ਕਿਵੇਂ ਰੱਖਦੇ ਹੋ ਫਿਰ?
ਦੂਰ ਹੀ ਰੱਖੀਦੇ ਇਹਨਾਂ ਖੰਭਿਆਂ ਤੋਂ ਤਾਂ, ਬੱਚਿਆਂ ਨੂੰ ਤਾਂ ਦੂਰ ਹੀ ਰੱਖੀਦਾ।
ਦੱਸਦੇ ਸੀ ਉਹ ਦੂਜੇ ਘਰ ਵਾਲੇ ਵੀ ਕਿ ਸਾਡੇ ਜਿਹੜੇ ਹੈਗੇ ਆ ਰਿਸ਼ਤੇਦਾਰ ਵੀ ਨਹੀਂ ਆਉਂਦੇ ਡਰਦੇ ਮਾਰੇ ਕਿ ਸਾਡੇ ਘਰਾਂ ਦੇ ਵਿੱਚ ਜਿਹੜੀ ਹੈਗੀ ਆ ਬਿਜਲੀ ਚੱਲਦੀ ਪਈ ਹੈ।
ਨਹੀਂ ਆਉਂਦੇ ਰਿਸ਼ਤੇਦਾਰ, ਡਰਦੇ ਮਾਰੇ ਉੱਪਰ ਕੋਈ ਆਉਂਦਾ ਹੀ ਨਹੀਂ ਹੈ, ਵੀ ਤਾਰਾਂ ਨੰਗੀਆਂ ਵੀ ਕਰੰਟ ਨਾ ਸਾਨੂੰ ਲੱਗ ਜਾਵੇ।
ਤੇ ਜਦੋਂ ਫਿਰ ਕਿਤੇ ਖੁਸ਼ੀ ਦਾ ਕੰਮ ਹੁੰਦਾ, ਜਦੋਂ ਕਿਤੇ ਕੋਈ ਗਮੀ ਦਾ ਕੋਈ ਕੰਮ ਹੁੰਦਾ, ਉਦੋਂ ਫਿਰ ਕਿਵੇਂ ਮੰਨ ਲਓ ਸਾਰਾ ਇਹ ਮੈਨੇਜਮੈਂਟ ਕਰਦੇ ਹੋ?
ਉਹ ਕਰੀਦਾ, ਥੋੜ੍ਹਾ ਬਹੁਤਾ ਕਰ ਹੀ ਲਈਦਾ।
ਡਰ ਨਹੀਂ ਲੱਗਦਾ?
ਡਰ ਲੱਗਦਾ, ਫਿਰ ਵੀ ਕਰਦੇ ਹਾਂ ਅਸੀਂ, ਪਰ ਫਿਰ ਮਾੜਾ ਮੋਟਾ ਡਰ ਹੀ ਬਹੁਤ ਜ਼ਿਆਦਾ ਲੱਗਦਾ।
ਤੁਹਾਡੇ ਜਿਹੜੇ ਇੱਥੋਂ ਦੇ ਹਲਕੇ ਦੇ ਵਿਧਾਇਕ ਨੇ, ਉਹ ਨਹੀਂ ਕਹਿੰਦੇ ਵੀ ਅਸੀਂ ਇਹ ਤਾਰਾਂ ਬਾਹਰ ਕੱਢ ਦਾਂਗੇ?
ਨਹੀਂ, ਕੋਈ ਸੁਣਾਈ ਨਹੀਂ ਹੁੰਦੀ ਸਾਡੀ।
ਕਿੰਨੀਆਂ ਸਰਕਾਰਾਂ ਆ ਗਈਆਂ, ਜੇ ਗੱਲ 50 ਸਾਲ ਦੀ ਤੁਸੀਂ ਗੱਲ ਕਰਦੇ ਹੋ, 50 ਸਾਲਾਂ ਦੇ ਵਿੱਚ ਕਈ ਸਰਕਾਰਾਂ ਆਈਆਂ, ਕਈ ਵਿਧਾਇਕ ਆਏ, ਕਿਸੇ ਨੇ ਤੁਹਾਡੀ ਬਾਂਹ ਨਹੀਂ ਫੜੀ?
ਨਹੀਂ ਸਰ, ਕੋਈ ਨਹੀਂ ਫੜਦਾ ਸਾਡੀ ਬਾਂਹ, ਕੋਈ ਨਹੀਂ ਸੁਣਾਈ ਹੁੰਦੀ ਸਾਡੀ ਕੋਈ ਵੀ।
ਤੁਸੀਂ ਵੀ ਨਹੀਂ ਕਿਤੇ ਜਾ ਕੇ ਬਿਜਲੀ ਵਿਭਾਗ ਨੂੰ ਗੱਲ ਕਹੀ ਕਿ ਸਾਡੇ ਘਰਾਂ ਦੇ ਵਿੱਚ ਜਿਹੜੀ ਹੈਗੀ ਆ ਰੋਜ਼ ਤਾਰਾਂ ਤੋਂ ਸਾਨੂੰ ਜਿਹੜਾ ਸਾਡੇ ਮੌਤ ਦਾ ਸਾਇਆ ਸਾਡੇ ਸਿਰ ਤੇ ਮੰਡਰਾ ਰਿਹਾ ਹੁੰਦਾ, ਉਹਨੂੰ ਤਾਰਾਂ ਨੂੰ ਪਾਸੇ ਕੀਤਾ ਜਾਵੇ?
ਉਹ ਸਾਡੇ ਘਰ ਦੇ ਜੀ ਜਾਂਦੇ, ਬਸ ਮੈਂ ਤਾਂ ਕਦੇ ਗਈ ਨਹੀਂ।
ਅੱਜ ਕੀ ਨਾਂ ਹੈਗਾ ਤੁਹਾਡਾ ਤੇ ਇਹ ਕਿਹੜਾ ਏਰੀਆ ਜੀ?
ਇਹ ਮੇਰਾ ਨਾਮ ਮਹਾਨ ਕੁਮਾਰ ਹੈ ਜੀ, ਚਮਰਕ ਮੰਡੀ ਏਰੀਆ ਪੈਂਦਾ, 18 ਨੰਬਰ ਆਤਾ ਪੈਂਦਾ।
ਆ ਜਿਹੜੀਆਂ ਤਾਰਾਂ ਜਿਹੜੀਆਂ ਇਹ ਲੰਘ ਰਹੀਆਂ ਹੈਗੀਆਂ, ਇਹ ਕਿੰਨਾ ਚਿਰ ਹੋ ਗਿਆ ਇਹਨਾਂ ਤਾਰਾਂ ਲੰਘਦੇ ਨੂੰ?
ਇਹਨੂੰ ਤੇ ਕਾਫੀ ਚਿਰ ਹੋ ਗਿਆ ਜੀ, ਸਾਨੂੰ ਬੈਠਿਆਂ ਨੂੰ ਹੀ ਮੇਰੇ ਖਿਆਲ 45-50 ਸਾਲ ਹੋ ਗਏ ਜੀ ਇੱਥੇ। ਮੇਰਾ ਵਿਆਹ ਹੀ ਇੱਥੇ ਹੋਇਆ ਜੀ, 38 ਸਾਲ ਤੋਂ ਮੇਰੇ ਵਿਆਹ ਨੂੰ ਹੋ ਗਏ। 1987 ਚ ਮੇਰਾ ਵਿਆਹ ਹੋਇਆ ਸੀਗਾ, ਉਦੋਂ ਦੇ ਇੱਥੇ ਹੀ ਆ, ਉਦੋਂ ਪਹਿਲਾਂ ਦੇ ਹੀ ਇੱਥੇ ਆ। ਮੈਂ ਪੜ੍ਹਿਆ ਵੀ ਇੱਥੇ ਹੀ ਆ ਸਕੂਲ 'ਚ।
ਜੇਕਰ ਆਪਾਂ ਗੱਲ ਕਰਦੇ ਆ ਜਿਹੜੀ ਮੌਤ ਦੇ ਸਾਏ ਦੇ ਵਿੱਚ ਤੁਸੀਂ ਰੋਜ਼ ਇੱਥੇ ਮਤਲਬ ਆਪਦੀ ਜ਼ਿੰਦਗੀ ਬਤੀਤ ਕਰ ਰਹੇ ਹੋ, ਤੁਹਾਨੂੰ ਡਰ ਨਹੀਂ ਲੱਗਦਾ ਵੀ ਇਹ ਜਿਹੜੀਆਂ ਤਾਰਾਂ ਹੈਗੀਆਂ?
ਦੇਖੋ ਬਾਊ ਜੀ, ਡਰ ਤੇ ਹੁਣ ਲੱਗਦਾ ਹੀ ਹੈ, ਕੀ ਕਰੀਏ, ਪਰ ਮਜਬੂਰੀ ਹੈਗੀ ਹੈ। ਹੁਣ ਛੋਟੇ ਛੋਟੇ ਜਵਾਕਾਂ ਨੂੰ ਅਸੀਂ ਚੜ੍ਹਨ ਨਹੀਂ ਦਿੰਦੇ। ਕੋਈ ਸਾਡਾ ਕੋਈ ਮੇਰੇ ਹੁਣ ਦੋਹਤਾ ਆਂਦਾ, ਕੋਈ ਹੋਰ ਕੋਈ ਆਂਦਾ ਰਿਸ਼ਤੇਦਾਰ, ਉਹਨਾਂ ਨੂੰ ਅਸੀਂ ਚੜ੍ਹਨ ਨਹੀਂ ਦਿੰਦੇ ਕੋਠੇ ਤੇ।
ਇਹ ਫਿਰ ਜੇ ਆਪਾਂ ਗੱਲ ਕਰਦੇ ਵੀ ਫਿਰ ਤਾਂ ਤੁਹਾਡੇ ਰਿਸ਼ਤੇਦਾਰ ਵੀ ਡਰਦੇ ਹੋਣਗੇ ਵੀ ਅਸੀਂ ਨਹੀਂ ਜਾਣਾ।
ਹਾਂਜੀ, ਬਹੁਤ ਰਿਸ਼ਤੇਦਾਰ ਡਰਦੇ, ਉੱਤੇ ਤੇ ਚੜ੍ਹਨ ਹੀ ਨਹੀਂ ਦਿੰਦੇ, ਨਾ ਹੀ ਚੜ੍ਹਾਉਂਦੇ ਅਸੀਂ। ਪਹਿਲਾਂ ਨੀਵੇਂ ਸੀ ਮਕਾਨ, ਉਦੋਂ ਤੇ ਇੰਨਾ ਨਹੀਂ ਮਹਿਸੂਸ ਹੁੰਦਾ ਸੀ। ਹੁਣ ਜਿਵੇਂ ਜਿਵੇਂ ਨੀਵੇਂ ਹੋ ਗਏ ਮਕਾਨ, ਭਰਤੀ ਪੈ ਗਈ, ਉੱਚੇ ਮਕਾਨ ਕਰਦੇ ਗਏ, ਹੁਣ ਤਾਰਾਂ ਨੀਵੀਆਂ ਹੋ ਗਈਆਂ, ਸਾਨੂੰ ਬੜੀ ਉਹ ਦਿੱਕਤ ਹੁੰਦੀ ਹੈ।
ਤੇ ਆਹ ਜਿਹੜੀ ਤਾਰਾਂ ਦੇ ਉੱਪਰ ਜਿਹੜੀ ਆ ਪਲਾਸਟਿਕ ਚੜਾਈ ਗਈ ਹੈਗੀ ਆ, ਇਹਦਾ ਕਾਰਨ ਕੀ ਆ ਵੀ ਇਹ ਮਤਲਬ ਇਹਦੇ ਨਾਲ ਕਿੰਨਾ ਕੁ ਨੁਕਸਾਨ ਹੁੰਦਾ ਤੁਹਾਨੂੰ?
ਇਹ ਤੇ ਜੀ ਇਸ ਕਰਕੇ ਚੜਾਈਆਂ, ਮੇਰੇ ਬੇਟੀ ਦੇ ਵਿਆਹ ਸੀਗਾ ਤੇ ਵਿਆਹ ਕਰਕੇ ਅਸੀਂ ਇਸ ਕਰਕੇ ਚੜਾਈ ਆ ਵੀ ਕੋਈ ਬਾਈ ਚਾਂਸ ਐ ਨਾ ਹੋਵੇ ਕੋਈ ਨਾਲ ਲੱਗ ਜਾਵੇ ਜਾਂ ਕਿਸੇ ਦਾ ਹੱਥ ਲੱਗ ਜਾਵੇ ਜਾਂ ਕੋਈ ਵੈਸੇ ਨਾਲ ਲੱਗ ਜੇ, ਤੇ ਇਸ ਕਰਕੇ ਅਸੀਂ ਆਪ ਹੀ ਚੜਵਾਈਆਂ ਸੀਗੀਆਂ।
ਤੇ ਜਦੋਂ ਕਿਤੇ ਆਪਣੇ ਘਰ ਦੇ ਵਿੱਚ ਖੁਸ਼ੀ ਦਾ ਜਾਂ ਗਮੀ ਦਾ ਪ੍ਰੋਗਰਾਮ ਹੁੰਦਾ ਤਾਂ ਉਦੋਂ ਤਾਂ ਫਿਰ ਵੱਡੀ ਵੱਡੀ ਪਰੇਸ਼ਾਨੀ ਆਉਂਦੀ ਹੋਊਗੀ।
ਹਾਂਜੀ, ਇਹ ਤੇ ਆਣੀ ਆਣੀ ਹੈ ਜੀ ਬਾਊ ਜੀ, ਕੀ ਕਰੀਏ ਹੁਣ, ਮਜਬੂਰੀ ਹੈਗੀ ਹੈ।
ਤੇ ਤੁਸੀਂ ਇਸ ਸੰਬੰਧ ਦੇ ਵਿੱਚ ਕੋਈ ਤੁਹਾਡੇ ਆਪਦੇ ਜਿਹੜੇ ਐਮਐਲਏ ਆ ਜਾਂ ਉਹਨਾਂ ਨੂੰ ਕੋਈ ਕਿਹਾ ਨਹੀਂ ਵੀ ਸਾਡੀਆਂ ਤਾਰਾਂ ਜਿਹੜੀਆਂ ਬਾਹਰ ਕਢਾਓ?
ਇਹ ਜਦੋਂ ਵੋਟਾਂ ਵੂਟਾਂ ਵਾਲੇ ਆਉਂਦੇ ਉਦੋਂ ਤੇ ਕਿਹਾ, ਇਹ ਮੁੜ ਕੇ ਕੋਈ ਆਉਂਦਾ ਹੀ ਨਹੀਂ, ਕੋਈ ਨਾ ਪੁੱਛਦਾ ਨਾ ਕੋਈ ਸਾਨੂੰ।
ਬਸ ਜਦੋਂ ਤੱਕ ਵੋਟਾਂ ਦਾ ਟਾਈਮ ਹੁੰਦਾ, ਉਦੋਂ ਕਹਿੰਦੇ ਕਢਾ ਦਾਂਗੇ, ਕਢਾ ਦਾਂਗੇ, ਮੁੜ ਕੇ ਕੋਈ ਆਉਂਦਾ ਹੀ ਨਹੀਂ।
ਤੁਹਾਡੇ ਹਲਕੇ ਦਾ ਕਿਹੜਾ ਹੈਗਾ ਇੱਥੇ ਐਮਐਲਏ?
ਐਮਐਲਏ ਹੁਣ ਤੇ ਮੇਰੇ ਖਿਆਲ ਉਹ ਭੁੱਲਰ ਸਾਹਿਬ ਜੀ ਹੈਗੇ ਆ।
ਭੁੱਲਰ ਜੀ।
ਹਾਂਜੀ।
ਉਹਨਾਂ ਨੂੰ ਕਿਹਾ ਨਹੀਂ ਵੀ ਸਾਡੀਆਂ ਬਹੁਤ ਤੰਗੀ ਹੁੰਦੀ ਆ, ਸਾਨੂੰ ਇੱਥੇ ਜਿਹੜਾ ਰੋਜ਼ ਅਸੀਂ ਮੌਤ ਦੇ ਸਾਏ 'ਚ ਜੀਂਦੇ ਹੈਗੇ ਆ, ਇਹਨੂੰ ਬਾਹਰ ਕੱਢੋ?
ਉਦੋਂ ਹੀ ਜਦੋਂ ਵੋਟਾਂ ਦਾ ਟਾਈਮ ਸੀ, ਉਦੋਂ ਹੀ ਮਿਲੇ ਸੀ ਜੀ। ਉਦੋਂ ਬਾਅਦ ਤੇ ਸਾਨੂੰ ਮਿਲੇ ਨਹੀਂ, ਨਾ ਅਸੀਂ ਵੀ ਗਏ। ਐਵੇਂ ਕਹਿ ਦਈਏ, ਸਾਡਾ ਕੰਮ ਹੀ ਇਹੋ ਜਿਹਾ, ਮਜਬੂਰ ਮਜ਼ਦੂਰ ਬੰਦੇ ਹੈਗੇ ਆ ਤੇ ਟਾਈਮ ਹੀ ਨਹੀਂ ਇੰਨਾ ਲੱਗਦਾ, ਨਾ ਹੀ ਕੋਈ ਇਕੱਠਾ ਹੁੰਦਾ ਜੀ ਫਿਰ ਇੰਨੇ ਬੰਦੇ। ਸਭ ਮਜ਼ਦੂਰ, ਦਿਹਾੜੀ ਮਜ਼ਦੂਰੀ ਵਾਲੇ ਬੰਦੇ ਆ।
ਤੇ ਕਦੇ ਕਦੇ ਜਿਹੜੇ ਐਕਸੀਅਨ ਹੈਗੇ ਆ ਜਾਂ ਬਿਜਲੀ ਬੋਰਡ ਦੇ ਜਾਂ ਐਸਡੀਓ, ਉਹਨਾਂ ਨੂੰ ਕੋਈ ਕਿਹਾ ਹੋਵੇ ਜੀ ਇਹ ਸਾਡੀਆਂ ਤਾਰਾਂ ਦੇਖ ਕੇ ਆਉਣ?
ਇੱਕ ਵਾਰੀ ਗਏ ਸੀ ਜੀ ਅਸੀਂ ਇਕੱਠੇ ਹੋ ਕੇ, ਉਹ ਕਹਿੰਦੇ ਸੀ ਕਢਾ ਦਾਂਗੇ, ਦੇਖ ਲਾਂਗੇ ਵੀ ਕਿੰਨਾ ਖਰਚਾ ਪੈਂਦਾ ਜਾਂ ਕੀ ਹੁੰਦਾ ਕੀ ਨਹੀਂ ਹੁੰਦਾ। ਮੁੜ ਕੇ ਫਿਰ ਉਹ ਆਏ ਹੀ ਨਹੀਂ।
ਇਹ ਤਾਰਾਂ ਕਿੱਧਰ ਜਾ ਰਹੀਆਂ ਹੈਗੀਆਂ ਗਾ ਅੱਗੇ?
ਇਹ ਅੱਗੇ ਜਾਂਦੇ ਸੀ, ਸ਼ੈਲਰ 'ਚ ਜਾ ਰਹੀਆਂ ਅੱਗੇ।
ਸ਼ੈਲਰ ਜਾ ਰਹੀਆਂ ਹੈਗੀਆਂ?
ਹਾਂਜੀ, ਸ਼ੈਲਰ 'ਚ ਜਾ ਰਹੀਆਂ। ਹੁਣ ਉਹਨਾਂ ਨੇ ਸ਼ੈਲਰ ਦੀ ਤਾਰ ਬਾਹਰੋਂ ਕੱਢਤੀ ਆ, ਉਧਰੋਂ ਕਰਤੀ ਆ ਤੇ ਉਧਰੋਂ ਸਪਲਾਈ ਹੁਣ ਇੱਧਰਲੇ ਪਾਸੇ ਪੁੱਠੀ ਕਰਤੀ। ਪਹਿਲਾਂ ਉਧਰ ਖੰਭਾ ਸੀਗਾ, ਉਹ ਡਿੱਗ ਗਿਆ। ਉਹ ਹੁਣ ਸਪਲਾਈ ਉਹਨੂੰ ਉਧਰੋਂ ਕੱਟ ਕੇ ਤੇ ਉਧਰੋਂ ਐ ਵਾਪਸ ਕਰਤੀ ਉਹਨਾਂ ਨੇ।
ਇਹ ਤੁਹਾਡੇ ਘਰਾਂ ਦੀ ਸਪਲਾਈ ਵੀ ਇੱਥੋਂ ਚੱਲਦੀ ਹੈ ਕਿ ਉਹ ਬਾਹਰੋਂ ਆ ਰਹੀ?
ਨਹੀਂ, ਇੱਥੋਂ ਹੀ ਚੱਲਦੀ ਹੈ ਜੀ।
ਇੱਥੋਂ ਚੱਲਦੀ ਹੈ।
ਐਸੇ ਤਾਰ ਤੋਂ ਹੀ ਹੈ।
ਕਿੰਨੀਆਂ ਕੁ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ?
ਪਰੇਸ਼ਾਨੀਆਂ ਤੇ ਸਾਰਾ ਦਿਨ ਹੀ ਸਮਝ ਲਈ ਪਰੇਸ਼ਾਨੀਆਂ ਹੀ ਪਰੇਸ਼ਾਨੀਆਂ ਹੀ। ਸਾਰਾ ਦਿਨ ਕੱਪੜੇ ਚੜਾਓ, ਸੁਕਾਣੇ ਪੈਂਦੇ ਤਾਂ ਸੋਚਣਾ ਪੈਂਦਾ, ਇੱਕ ਜਣੇ ਨੂੰ ਮਗਰ ਰਹਿਣਾ ਪੈਂਦਾ ਸਿਆਣੇ ਬੰਦੇ ਨੂੰ, ਕਿਤੇ ਐਵੇਂ ਕੋਈ ਹੱਥ ਨਾ ਲਾ ਲਵੇ ਜਾਂ ਕੋਈ ਕੱਪੜਾ ਹੀ ਨਾ ਸੁੱਟ ਦੇਵੇ ਉੱਤੇ। ਇਸੇ ਕਰਕੇ ਆ ਪਾਈਪਾਂ ਲਾ ਰੱਖੀਆਂ ਜੀ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਬਸ ਜੀ, ਤੇ ਸਾਡੀ ਤੇ ਇਹੀ ਮੰਗ ਹੈ ਜੀ ਵੀ ਐਸਾ ਤਾਰਾਂ ਨਿਕਲ ਜਾਣ, ਹੋਰ ਸਾਡੀ ਕੋਈ ਮੰਗ ਨਹੀਂ ਹੈ।
ਘਰਾਂ ਦੇ ਵਿੱਚ ਜਿਹੜੀਆਂ ਹੈਗੀਆਂ 5-6 ਘਰਾਂ ਦੇ ਵਿੱਚੋਂ ਜਿਹੜੀਆਂ ਤਾਰਾਂ ਲੱਗ ਕੇ ਪਾਰ ਜਾਂਦੀਆਂ ਹੈਗੀਆਂ, ਪਰ ਇਹਨਾਂ ਘਰਾਂ ਨੂੰ ਐਡਾ ਵੱਡਾ ਡਰ ਸਤਾ ਰਿਹਾ ਹੈਗਾ ਕਿ ਇਹਨਾਂ ਦੇ ਜਿਹੜੇ ਰਿਸ਼ਤੇਦਾਰ ਵੀ ਆ, ਉਹ ਵੀ ਇਹਨਾਂ ਦੇ ਘਰਾਂ ਵਿੱਚ ਨਹੀਂ ਆਉਂਦੇ। ਸਾਡੇ ਨਾਲ ਭੈਣ ਜੀ ਜੁੜੇ ਨੇ, ਇਹਨਾਂ ਨਾਲ ਗੱਲਬਾਤ ਕਰਦੇ। ਭੈਣ ਜੀ, ਕਿਵੇਂ ਲੱਗਦਾ ਜਿਹੜੀਆਂ ਆ ਤਾਰਾਂ ਲੰਘਦੀਆਂ ਹੈਗੀਆਂ, ਇਹ ਕਿੰਨਾ ਕੁ ਚਿਰ ਤੋਂ ਇਹ ਲੱਗਦੀਆਂ ਲੱਗਦੀਆਂ?
ਇਹ ਭਾਜੀ ਘੱਟ ਤੋਂ ਘੱਟ 30-35 ਸਾਲ ਹੋ ਗਏ ਜੀ ਸਾਨੂੰ ਇੱਥੇ ਰਹਿੰਦਿਆਂ ਨੂੰ। ਅਸੀਂ ਜਦੋਂ ਦੇ ਰਹਿੰਦੇ ਪਏ, ਉਦੋਂ ਦੀਆਂ ਹੀ ਤਾਰਾਂ ਨੇ। ਅਸੀਂ ਬੜੀ ਮੁਸ਼ਕਲ ਨਾਲ ਬੱਚਿਆਂ ਨੂੰ ਕੋਠੇ ਤੇ ਚੜ੍ਹਨ ਨਹੀਂ ਦਿੰਦੇ, ਅਸੀਂ ਆਪ ਵੀ ਬਹੁਤ ਘੱਟ ਚੜ੍ਹਦੇ।
ਕੀ ਗੱਲ ਹੈਗੀ ਆ ਤੁਹਾਡੇ ਇੰਨੇ ਤੁਸੀਂ ਇੰਨੇ ਸਾਲਾਂ ਦੇ ਵਿੱਚ ਇੰਨੇ ਐਮਐਲਏ ਬਦਲਤੇ, ਇੰਨੀਆਂ ਸਰਕਾਰਾਂ ਬਦਲਤੀਆਂ, ਅੱਜ ਤੱਕ ਜਿਹੜਾ ਹੈਗਾ ਹੱਲ ਨਹੀਂ ਹੋਇਆ?
ਕਹਿੰਦੇ ਨੇ ਵੀ ਕਰਵਾਵਾਂਗੇ, ਜਦੋਂ ਆਪਦਾ ਵੋਟਾਂ ਲੈਣੀ ਉਦੋਂ ਹੀ ਆਉਂਦੇ ਨੇ, ਉਦੋਂ ਬਾਅਦ ਚ ਕੋਈ ਨਹੀਂ ਸੁਣਾਈ ਕਰਦਾ ਸਾਡੀ।
ਤੇ ਤੁਸੀਂ ਜਾ ਕੇ ਕਿਸੇ ਆਪਣਾ ਬਿਜਲੀ ਵਿਭਾਗ ਦੇ ਅਧਿਕਾਰੀ ਨੂੰ ਕਿਸੇ ਨੂੰ ਮਿਲੇ ਹੋ?
ਜੀ, ਦੋ ਤਿੰਨ ਵਾਰੀ ਗਿਆ ਹੋਇਆ, ਪਰ ਉਹ ਕਹਿੰਦੇ ਵੀ ਕੋਈ ਨਹੀਂ, ਕੱਢ ਦਾਂਗੇ, ਕੱਢ ਦਾਂਗੇ, ਬਸ ਇੰਨਾ ਹੀ ਕਹਿੰਦੇ ਨੇ।
ਕੋਈ ਮਤਲਬ ਹੋਰ ਉਹਨੇ ਆਸ਼ਵਾਸਨ ਦਿੱਤਾ ਵੀ ਅਸੀਂ ਇਹਨੂੰ ਕਿੱਦਣ ਕੱਢਦੇ ਆ, ਕੀ ਕਰਦੇ ਆ?
ਹਾਂਜੀ, ਇਹ ਟਾਈਮ ਨਹੀਂ ਦਿੱਤਾ, ਬਸ ਕਹਿੰਦੇ ਕਢਵਾ ਦਾਂਗੇ।
ਜਿਹੜੇ ਇਸ ਘਰਾਂ ਦੇ ਤੁਸੀਂ ਤੁਹਾਡੇ ਮੀਟਰ ਲੱਗੇ ਹੋਏ ਨੇ ਸਾਰੇ ਦੇ?
ਹਾਂਜੀ, ਸਾਰਿਆਂ ਦੇ ਮੀਟਰ ਲੱਗੇ ਹੋਏ ਜੀ।
ਕਾਰਨ ਫਿਰ ਕੀ ਆ ਵੀ ਜਿਹੜੀ ਹੈਗੀ ਆ ਇਹ ਜਿਹੜੀ ਨੌਬਤ ਆ ਗਈ ਆ, ਜਿਹੜੀ ਇਹ ਕੰਧ ਬਣੀ ਸੀ, ਕੰਧ ਵਿੱਚ ਦੀ ਤਾਰਾਂ ਕੱਢਣ ਦੀ ਨੌਬਤ ਕਿਉਂ ਆ ਗਈ?
ਹੁਣ ਸਰ ਜੀ, ਤੁਹਾਨੂੰ ਪਤਾ ਤੇ ਬੱਚਾ ਪਰਿਵਾਰ ਸਾਡੇ ਦੋ ਤਿੰਨ ਨੇ। ਇੱਕ ਜਿਹੜਾ ਛੋਟਾ ਬੇਟਾ ਉਹ ਉੱਤੇ ਰਹਿੰਦਾ, ਅਸੀਂ ਥੱਲੇ ਰਹਿੰਦੇ, ਤਾਂ ਕਰਕੇ ਫਿਰ ਥੋੜਾ ਮੁਸ਼ਕਲ, ਬਹੁਤ ਮੁਸ਼ਕਲ ਨਾਲ ਹੀ ਘਰ ਬਣਾਇਆ, ਉੱਤੇ ਲੈਂਟਰ ਪਾਇਆ ਜੀ।
ਇਹ ਜੇ ਤੁਸੀਂ ਘਰ ਬਣਾਇਆ ਹੈਗਾ, ਇਹ ਹੁਣ ਮੰਨ ਲਓ ਤਾਰਾਂ ਜਿਹੜੀਆਂ ਹੈਗੀਆਂ, ਘਰ ਉੱਚਾ ਕੀਤਾ ਹੈਗਾ, ਉੱਚਾ ਕਰਨ ਦੇ ਨਾਲ ਜਿਹੜੀਆਂ ਤਾਰਾਂ ਦੇ ਵਿੱਚ ਆ ਗਈਆਂ, ਪਰ ਉਦੋਂ ਵਿਭਾਗ ਨੂੰ ਨਹੀਂ ਦੱਸਿਆ ਵੀ ਅਸੀਂ ਘਰ ਉੱਚਾ ਕਰਨਾ ਵੀ ਤੁਸੀਂ ਤਾਰਾਂ ਪਾਸੇ ਕਰੋ?
ਜੀ, ਅਸੀਂ ਬੰਦ ਕਰਵਾ ਕੇ ਬਿਜਲੀ ਪਿੱਛੋਂ ਫਿਰ ਅਸੀਂ ਲੈਂਟਰ ਪਾਇਆ ਜੀ।
ਕਿਵੇਂ ਲੱਗਦਾ ਜਿਹੜੇ ਰਿਸ਼ਤੇਦਾਰ ਆਉਂਦੇ ਹੈਗੇ ਆ, ਫਿਰ ਉਹ ਕਿਵੇਂ ਉਹਨਾਂ ਨੂੰ ਮੈਨੇਜਮੈਂਟ ਕਰਦੇ ਹੋ, ਉਹਨਾਂ ਨੂੰ ਕਿਵੇਂ ਰੱਖਦੇ ਹੋ?
ਬਸ ਬੱਚੇ ਥੱਲੇ ਹੀ ਰਹਿੰਦੇ ਨੇ, ਉੱਤੇ ਹੀ ਬੱਚੇ ਚੜ੍ਹਨ ਨਹੀਂ ਦਿੰਦੇ ਉੱਤੇ, ਥੱਲੇ ਮਤਲਬ ਕਿ ਘੱਟ ਚੜ੍ਹਦੇ ਨੇ ਉੱਤੇ, ਨੀਚੇ ਹੀ ਰਹਿੰਦੇ। ਇੱਕ ਬੱਚਾ ਹੈਗਾ ਸਾਡਾ ਛੋਟਾ ਜਿਹਾ, ਉਹ ਚੜ੍ਹਦਾ ਹੀ ਫਟਾਫਟ ਉਹਨੂੰ ਥੱਲੇ ਲੈ ਜਾਂਦੇ ਵੀ ਕਿਤੇ ਤਾਰਾਂ ਨੂੰ ਹੱਥ ਨਾ ਪਾ ਲਵੇ।
ਡਰ ਨਹੀਂ ਲੱਗਦਾ ਹੁਣ ਤੁਸੀਂ ਤਾਰਾਂ ਦੇ ਕੋਲ ਖਲੋਤੇ? ਸਾਨੂੰ ਦੂਰ ਖਲੋਤੇ ਨੂੰ ਡਰ ਲੱਗਦਾ ਵੀ ਇਹ
ਡਰ ਡਰ ਤਾਂ ਲੱਗਦਾ ਸਰ ਜੀ, ਕੀ ਕਰੀਏ, ਮਜਬੂਰੀ। ਹਾਂਜੀ।
ਭਾਜੀ, ਕਿਵੇਂ ਰਹਿੰਦੇ ਹੋ ਤੁਸੀਂ ਐਡੇ ਮੌਤ ਦੀ ਗੱਲ ਕਰਦੇ ਆ, ਮੌਤ ਦੇ ਸਾਏ ਦੇ ਵਿੱਚ ਰਹਿ ਰਹੇ ਆ ਆਪਾਂ, ਤੇ ਇਹ ਕੀ ਲੱਗਦਾ ਨਹੀਂ ਵੀ ਮਤਲਬ ਤੁਹਾਨੂੰ ਡਰ ਲੱਗਦਾ ਹੈਗਾ?
ਲੱਗਦਾ, ਬਹੁਤ ਲੱਗਦਾ।
ਆਹ ਵੇਖੋ ਸਾਡਾ ਬੱਚਾ ਆ ਗਿਆ ਛੋਟਾ,
ਬੱਚਾ ਵੇਖੋ ਛੋਟਾ ਜਿਹਾ ਸਾਡਾ, ਬਹੁਤ ਡਰ ਲੱਗਦਾ।
ਅਸੀਂ ਤਾਂ ਉੱਤੇ ਨਹੀਂ ਚੜਨ ਦਿੰਦੇ।
ਇਹ ਤਾਂ ਫਿਰ ਬੱਚੇ ਦੀ ਬਹੁਤ ਰੱਖਣੀ ਪੈਂਦੀ ਹੋਣੀ ਆ ਨਿਗਰਾਨੀ।
ਹਾਂਜੀ, ਆਹ ਵੇਖੋ, ਆਹ ਤਾਂ ਬੱਚਾ ਬਹੁਤ ਸ਼ਰਾਰਤੀ ਸਾਡਾ।
ਧਿਆਨ ਬਹੁਤ ਰੱਖਣੇ ਸਾਰੇ ਬੱਚਿਆਂ ਦਾ, ਜਦੋਂ ਚੜ੍ਹਦੇ ਆ ਨਾ ਤੇ ਫਿਰ ਬਹੁਤ ਧਿਆਨ ਰੱਖਦੇ ਅਸੀਂ।
ਕੀ ਮੰਗ ਕਰਨਾ ਚਾਹੁੰਦੇ ਹੋ ਸਰਕਾਰ ਕੋ ਵੀ ਕਿ ਜਿਹੜੀ
ਆਹ ਬੱਚੇ ਨੂੰ ਚੜਨ ਨਹੀਂ ਦਿੰਦੇ,
ਅਸੀਂ ਇਹੀ ਸਰਕਾਰ ਤੋਂ ਕਹਿਣਾ ਚਾਹੁੰਦੇ ਹਾਂ ਕਿ ਸਾਨੂੰ ਬਸ ਤਾਰਾਂ ਹਟਾਈਆਂ ਜਾਣ।
ਸਾਡੀਆਂ ਤਾਰਾਂ ਕੱਢਦੇ ਨੇ ਸਾਡੇ ਖੰਭੇ ਵਿਚਕਾਰ, ਇਹਨਾਂ ਦੇ ਨਾਲ ਦੇ ਗਵਾਂਢ ਤੇ ਬਿਲਕੁਲ ਖੰਭਾ ਵਿੱਚ ਹੀ ਆਂਦਾ ਏ, ਤੁਸੀਂ ਵੇਖਿਆ ਹੀ ਹੋਣਾ, ਘਰ ਦੇ ਵਿੱਚ ਹੀ ਏ। ਉਹਨਾਂ ਦਾ ਤਾਂ ਬਹੁਤ ਜ਼ਿਆਦਾ ਖਤਰਾ, ਉਹ ਤਾਰਾਂ ਦੇ ਥੱਲੋਂ ਦੀ ਲੰਘ ਕੇ ਜਾਂਦੇ ਨੇ।
ਰੋਟੀ ਪਾਣੀ ਵੀ ਇੱਥੋਂ ਥੱਲੋਂ ਦੀ ਲੰਘ ਕੇ ਜਾਂਦੇ ਜਾਂ ਕੱਪੜੇ?
ਹਾਂਜੀ, ਆਹ ਲੈਟਰਿਨ ਬਾਥਰੂਮ ਕਰਦੇ ਆ ਜੀ, ਨੀਚੋਂ ਦੀ ਜਾਂਦੇ ਨੇ।
ਹਾਂਜੀ, ਅਸੀਂ ਕੱਪੜੇ ਇੱਥੇ ਉਹ ਤੇ ਵੀ
ਉਹਨਾਂ ਦੇ ਖੰਭਾ ਵਿੱਚ ਹੀ, ਸਾਡੇ ਤੇ ਚਲੋ ਫਿਰ ਵੀ ਥੋੜਾ ਸਾਈਡ ਤੇ, ਉਹਨਾਂ ਦੇ ਬਹੁਤ ਜ਼ਿਆਦਾ ਖਤਰਾ ਜੀ ਨਾਲ ਦੇ ਗੁਆਂਢੀਆਂ ਦੇ।
ਤੇ ਜੇਕਰ ਆਪਾਂ ਗੱਲ ਕਰਦੇ ਹੈਗੇ ਆ, ਜਿਵੇਂ ਹੁਣ ਤੁਸੀਂ ਆਹ ਜਿਹੜੀ ਹੈਗੀ ਆ ਘਰ ਦਾ ਤਕਰੀਬਨ ਅੱਧਾ ਹਿੱਸਾ ਜਿਹੜਾ ਕੰਧ ਦੀ ਲੰਘਦੀ ਆ, ਤਾਰਾਂ ਲੰਘਦੀਆਂ, ਤੇ ਜੇ ਆਪਾਂ ਲੱਗਦਾ ਨਹੀਂ ਵੀ ਮਤਲਬ ਜੇ ਸਾਡਾ ਕਿਤੇ ਨਾਲ ਹੱਥ ਟੱਚ ਹੋ ਗਿਆ ਜਾਂ ਕਿਤੇ ਬੱਚੇ ਦਾ ਹੋ ਜੇ,
ਉਸ ਪਾਸੇ ਅਸੀਂ ਜਾਂਦੇ ਲੱਗਦਾ ਸਰ ਜੀ, ਪਾਣੀ ਦਾ ਹੀ ਬਹੁਤ ਇੱਧਰ ਹੋ ਕੇ ਕਰਦੀ ਹੈ, ਕਿਉਂਕਿ ਕਈ ਵਾਰੀ ਪਾਣੀ ਵੀ ਖਿੱਚ ਲੈਂਦਾ, ਮੈਂ ਪਾਣੀ ਦੇ ਨਾਲ ਬਿਜਲੀ ਇੱਕਦਮ ਖਿੱਚ ਲੈਂਦੀ।
ਤੇ ਬਾਰਿਸ਼ਾਂ ਦੇ ਦਿਨਾਂ ਵਿੱਚ ਫਿਰ ਤੁਸੀਂ ਕੀ ਕਰਦੇ ਹੋ?
ਬਾਹਰ ਚੜ੍ਹਦੇ ਨੇ ਉੱਤੇ, ਅਸੀਂ ਨੀਚੇ ਹੀ ਰਹਿੰਦੇ, ਮਾੜਾ ਮੋਟਾ ਅਰਥ ਆਉਂਦਾ ਹੈਗਾ।
ਅਰਥ ਆਉਂਦਾ ਹੁੰਦਾ।
ਤਾਰਾਂ ਜਿਹੜੀਆਂ ਹੈਗੀਆਂ ਬਸਤੀ ਟੈਂਕਾਂ ਵਾਲੇ ਦੀ ਦੇ ਵਿੱਚ ਜਿਹੜੇ ਹੈਗੇ ਆ 4-5 ਘਰ ਹੈਗੇ ਆ, ਉਹਨਾਂ ਘਰਾਂ ਦੇ ਵਿੱਚ ਦੀ ਇਹ ਤਾਰਾਂ ਲੱਗਦੀਆਂ ਹੈਗੀਆਂ। ਇਹ ਜਿਹੜੇ ਲੋਕ ਨੇ ਰੋਜ਼ਾਨਾ ਹੀ ਮੌਤ ਦੇ ਸਾਏ ਦੇ ਵਿੱਚ ਜੀਂਦੇ ਨੇ, ਕਿਉਂਕਿ ਇਹਨਾਂ ਦੇ ਘਰਾਂ ਦੇ ਵਿੱਚ, ਕਿਉਂਕਿ ਦੱਸਦੇ ਨੇ ਕਿ ਸਾਡੇ ਜਿਹੜੇ ਘਰ ਪਹਿਲਾਂ ਨੀਵੇਂ ਸੀਗੇ, ਫਿਰ ਅਸੀਂ ਇਹ ਘਰ ਉੱਚੇ ਕੀਤੇ ਗਏ ਨੇ ਤਾਂ ਜੋ ਅਸੀਂ ਆਪਦੇ ਜਿਹੜੇ ਸਾਡੇ ਜਿਹੜੇ ਪਰਿਵਾਰ ਵੱਡੇ ਹੋ ਗਏ, ਅਸੀਂ ਪਰਿਵਾਰ ਵੱਡੇ ਨਾਲ ਜਿਹੜੇ ਸਾਡੇ ਘਰਾਂ ਦੇ ਜੀਅ ਵੱਧ ਗਏ, ਜੀਆਂ ਵਧਣ ਤੋਂ ਨਾਲ ਅਸੀਂ ਘਰ ਜਿਹੜੇ ਵੱਡੇ ਕੀਤੇ, ਉਹਨਾਂ ਦੇ ਉੱਪਰ ਛਤੌਤ ਕਰਤੀ। ਪਰ ਅਸੀਂ ਬਿਜਲੀ ਵਿਭਾਗ ਨੂੰ ਵੀ ਕਿਹਾ ਸੀਗਾ ਵੀ ਸਾਡੇ ਜਿਹੜੀਆਂ ਹੈਗੀਆਂ ਤਾਰਾਂ ਦਾ ਹੱਲ ਕੀਤਾ ਜਾਵੇ। ਸਾਡੇ ਜਿਹੜੇ MLA ਸੀਗੇ ਉਹਨਾਂ ਨੂੰ ਵੀ ਅਸੀਂ ਕਿਹਾ ਵੀ ਸਾਡੀਆਂ ਜਿਹੜੀਆਂ ਹੈਗੀਆਂ ਜਦੋਂ ਵੋਟਾਂ ਮੰਗਣ ਆਉਂਦੇ ਸੀ ਇਹਨਾਂ ਦਾ ਹੱਲ ਕੀਤਾ ਜਾਵੇ। ਪਰ 50 ਸਾਲ ਬੀਤਣ ਦੇ ਬਾਵਜੂਦ ਵੀ ਅੱਜ ਵੀ ਇਹ ਜਿਹੜੇ ਲੋਕ ਆ ਮੌਤ ਦੇ ਸਾਏ ਦੇ ਵਿੱਚ ਜੀ ਰਹੇ ਨੇ, ਕਿਉਂਕਿ ਇਹਨਾਂ ਲੋਕਾਂ ਦੇ ਕੋਲ ਕੋਈ ਹੋਰ ਇਹੋ ਜਿਹਾ ਹੱਲ ਨਹੀਂ ਹੈਗਾ ਕਿ ਇਹ ਜਿਹੜੇ ਲੋਕ ਆ ਆਪਣੀ ਜਿਹੜੀ ਹੈਗੀ ਆ ਇਹ ਘਰ-ਬਾਰ ਛੱਡ ਕੇ ਹੋਰ ਕਿਤੇ ਜਾ ਕੇ ਆਪਣੀ ਜ਼ਿੰਦਗੀ ਬਤੀਤ ਕਰ ਸਕਣ। ਹੁਣ ਸਮਾਂ ਦੱਸੇਗਾ ਕਿ ਹਲਕੇ ਦੇ ਵਿਧਾਇਕ ਅਤੇ ਜਿਹੜੇ ਬਿਜਲੀ ਵਿਭਾਗ ਕਦੋਂ ਜਾਗਦਾ, ਇਹ ਤਾਂ ਹੁਣ ਆਉਣ ਵਾਲਾ ਸਮਾਂ ਦੱਸੇਗਾ। ਫਿਰੋਜ਼ਪੁਰ ਤੋਂ ਬਲਬੀਰ ਸਿੰਘ ਜੋਸਨ ਦੀ ਰਿਪੋਰਟ, Ajit WebTV.
Ajit Punjabi ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਪਠਾਨਕੋਟ ਦੀ ਲੀਚੀ ਦੁਨੀਆ 'ਚ ਸਭ ਤੋਂ ਵੱਧ ਮਿੱਠੀ ਮੰਨੀ ਗਈ ਹੈ। ਜੇ ਲੀਚੀ ਨੂੰ ਪੈਕ ਕਰਕੇ ਮਾਰਕਫੈਡ ਵਰਗੀ ਕੰਪਨੀ ਨੂੰ ਨੋਡਲ ਏਜੰਸੀ ਬਣਾ ਕੇ ਬਾਹਰਲੇ ਮੁਲਕਾਂ 'ਚ ਭੇਜ ਦਈਏ, ਕੰਟੇਨਰ ਨਹੀਂ ਆਪਾਂ ਤੋਂ ਭਰੇ ਜਾਣੇ, ਕੰਟੇਨਰ।
Punjab ਤੋਂ ਖੇਤੀਬਾੜੀ ਨਾਲ ਸੰਬੰਧਿਤ ਨਿਰਯਾਤ ਸੰਭਾਵਨਾ।